ਮਾਨ ਸਾਹਿਬ ਜਿੰਦਾਬਾਦ, ਮਾਨ ਸਾਹਿਬ ਜਿੰਦਾਬਾਦ, ਝਾੜੂ ਪਾਰਟੀ ਜਿੰਦਾਬਾਦ। ਧੰਨਵਾਦ ਮਾਨ ਸਾਹਿਬ ਪਹੁੰਚਣ ਤੇ।
ਇਦਾਂ ਹੋ ਜਾਣਾ ਆ ਜਾਓ।
ਕੀ ਕਹਿਣਾ ਚਾਹੁੰਦੇ ਜੀ?
ਅ, ਨਾਭਾ ਫੂਡ ਵੈਲਫੇਅਰ ਐਸੋਸੀਏਸ਼ਨ ਸੰਸਥਾ ਹੈ ਜੀ, ਜਿਹਦੇ ਅੰਦਰ ਨਾਭਾ ਦੇ ਸਾਡਾ ਭਰਾ ਭੁਪਿੰਦਰ ਹੈ ਜੀ। ਅ, ਤਕਰੀਬਨ ਵੀਹ ਤੋਂ ਪੱਚੀ ਅ, ਜਿਹੜੇ ਲੋਕ ਇੱਥੇ ਰੇਹੜੀ ਲਾਉਂਦੇ ਨੇ ਜੀ, ਕੋਈ ਫਾਸਟ ਫੂਡ ਦੀ ਰੇਹੜੀ ਲਾਉਂਦਾ, ਅ, ਕੋਈ ਕੁਲਚਿਆਂ ਦੀ ਰੇਹੜੀ ਲਾਉਂਦਾ ਜੀ, ਕੋਈ ਖਾਣਾ ਬਣਾ ਕੇ ਵੇਚਦਾ ਜੀ, ਅਲੱਗ-ਅਲੱਗ ਕਿਸਮ ਦੀਆਂ ਰੇਹੜੀਆਂ ਲਾਉਂਦੇ ਨੇ, ਕੋਈ ਸਬਜ਼ੀ ਦੀ ਰੇਹੜੀ ਲਾਉਂਦਾ ਜੀ, ਕੋਈ ਫਰੂਟ ਦੀ ਰੇਹੜੀ ਲਾਉਂਦਾ। ਉਹ ਸਾਰੇ ਭਰਾਵਾਂ ਨੇ ਇਕੱਠੇ ਹੋ ਕੇ ਇੱਥੇ ਵੀਹ ਥੈਲੀਆਂ ਜਿਹੜੀਆਂ ਨੇ, ਇਹ ਇੱਕ ਭਾਵਨਾ ਹੀ ਹੈ ਜੀ ਕਿ ਉਹਨਾਂ ਦੀ ਭਾਵਨਾ ਜਿਹੜੀ ਹੈ ਕਿ ਅਸੀਂ ਹੜ੍ਹ ਪੀੜਤ ਲੋਕ ਜਿਹੜੇ ਆ, ਜਿਹੜਾ ਪੰਜਾਬ ਦੇ ਵਿੱਚ ਇਸ ਵਕਤ ਆਪਾਂ ਸਾਰੇ ਕ੍ਰਾਈਸਿਸ ਦੇ ਵਿੱਚੋਂ ਨਿਕਲ ਰਹੇ, ਉਹਨਾਂ ਦੀ ਮਦਦ ਵਾਸਤੇ ਉਹਨਾਂ ਨੇ ਮੈਨੂੰ ਬੁਲਾਇਆ ਕਿ ਅਸੀਂ ਤੁਹਾਡੇ ਦੇਣਾ ਚਾਹੁੰਦੇ ਹਾਂ, ਕਿਉਂਕਿ ਮੈਂ ਰਿਕੁਐਸਟ ਕੀਤੀ ਵੀ ਜੋ ਵੀ ਤਿਲ ਫੁੱਲ ਦੇਣਾ ਚਾਹੁੰਦਾ, ਤੇ ਇਹਨਾਂ ਭਰਾਵਾਂ ਨੇ ਅਹ, ਇਹ ਸਾਰਿਆਂ ਨੇ ਉਪਰਾਲਾ ਕਰਕੇ, ਬੇਸਿਕਲੀ ਤਾਂ ਇਹ ਰੋਜ਼ ਹੈਂਡ ਟੂ ਮਾਊਥ ਨੇ ਜੀ, ਜੋ ਕਮਾਉਂਦੇ ਨੇ ਉਹੀ ਪਰਿਵਾਰ ਦਾ ਗੁਜ਼ਾਰਾ ਕਰਦੇ ਆ, ਪਰ ਇਹਨਾਂ ਦਾ ਦਿਲ ਕੀਤਾ ਕਿ ਸਾਨੂੰ ਵੀ ਇਹ ਮਾੜੀ ਘੜੀ ਦੇ ਵਿੱਚ ਸਾਥ ਦੇਣਾ ਚਾਹੀਦਾ। ਮੈਂ ਇਹਨਾਂ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਜਿਹੜੀ ਆਪਣੀ ਦਸਾਂ ਨੌਂ ਦੀ ਕਮਾਈ ਦੇ ਵਿੱਚੋਂ ਇਹ ਆਟੇ ਦੀ ਸੇਵਾ ਕਰ ਰਹੇ ਆ। ਪ੍ਰਮਾਤਮਾ ਇਹਨਾਂ ਦੇ ਅਹ, ਅਹ, ਇਹਨਾਂ ਦੇ ਝੋਲੀ ਦੇ ਵਿੱਚ ਕਈ ਲੱਖ ਗੁਣਾ ਇਹਦਾ ਤੋਂ ਵੱਧ ਇਹਦਾ ਜਿਹੜਾ ਬੈਨੀਫਿਟ ਇਹਨਾਂ ਨੂੰ ਦੇਵੇ ਔਰ ਇਹਨਾਂ ਦੀ ਚੜ੍ਹਦੀ ਕਲਾ ਰੱਖੇ, ਇਹਨਾਂ ਨੂੰ ਤੰਦਰੁਸਤੀ ਦੇਵੇ। ਇਹ ਸਮੱਸਿਆ ਆ ਰਹੀ ਹੈ ਜੀ, ਉਹ ਆ ਰਹੀ ਹੈ ਕਿ ਜਿੱਥੇ ਜਿੱਥੇ ਪਾਣੀ ਉਤਰ ਰਿਹਾ, ਪਾਣੀ ਉਤਰਨ ਤੋਂ ਬਾਅਦ ਉੱਥੇ ਇੱਕ ਤਾਂ ਜੀ ਜਿਹੜਾ ਜਿਵੇਂ ਹੋ ਗਿਆ, ਰਹਿਣ ਵਾਸਤੇ ਮੰਜੇ ਚਾਹੀਦੇ ਆ, ਬੈੱਡ ਖਰਾਬ ਹੋ ਗਏ, ਕੱਪੜੇ ਖਰਾਬ ਹੋ ਗਏ, ਗੱਦੇ ਅਸੀਂ ਕਰ ਰਹੇ ਹਾਂ। ਅਸੀਂ ਕੰਬਲ ਇੱਕ ਟਰੱਕ ਲੁਧਿਆਣੇ ਤੋਂ ਅਸੀਂ ਆਲਰੇਡੀ ਆਰਡਰ ਦਿੱਤਾ ਹੈ ਜੀ, ਤੇ ਉਹਦੇ ਵਿੱਚ ਗੱਦੇ ਵੀ ਨੇ ਜੀ, ਅਸੀਂ ਉਹਦੀ ਤਿਆਰੀ ਕਰ ਰਹੇ ਹਾਂ। ਤੇ ਫਿਰ ਅਗਲੀ ਗੱਲ ਹੈਗੀ ਦਵਾਈਆਂ। ਅਸੀਂ ਡਾਕਟਰ ਸਾਹਿਬਾਨ ਨਾਲ ਮਿਲ ਕੇ ਜਿਹੜੀਆਂ ਦਵਾਈਆਂ ਨੇ, ਜਿਵੇਂ ਪ- ਪਾਣੀ ਖੜਾ ਸੀ ਸਾਰੇ ਪਾਸੇ, ਉੱਪਰੋਂ ਸੂਰਜ ਦੀ ਧੁੱਪ ਪੈਂਦੀ ਸੀ ਤਾਂ ਲਸ਼ਕੋਰ ਪੈਂਦੀ ਸੀ, ਉਹਦੇ ਨਾਲ ਨਜ਼ਰ ਦਾ ਕਾਫੀ ਜਿਹੜਾ ਜੀ ਅਹ, ਕਈ ਲੋਕਾਂ ਦੀ ਪ੍ਰੋਬਲਮ ਆਈ ਕਿ ਉਹਨਾਂ ਨੂੰ ਦਿਖਣਾ ਘੱਟ ਹੋ ਗਿਆ ਜੀ, ਉਹਦੀ ਲਸ਼ਕੋਰ ਪੈ ਗਈ। ਔਰ ਉਸ ਤੋਂ ਇਲਾਵਾ ਜਿਹੜਾ ਅ, ਪਾਣੀ ਸੀਗਾ ਹੜ੍ਹਾਂ ਦਾ, ਉਹ ਕਿਉਂਕਿ ਹੋਰ ਤਾਂ ਪਾਣੀ ਸੀਗਾ ਨਹੀਂ ਕਿਤੇ, ਸਿਚੁਏਸ਼ਨ ਐਸੀ ਹੋ ਗਈ, ਉਹ ਹੜ੍ਹਾਂ ਦਾ ਪਾਣੀ ਪੀਂਦੇ ਰਹੇ, ਜਿਹਦੇ ਕਰਕੇ ਪੇਟ ਦੀ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਈ ਹੈ ਜੀ। ਉਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਨੇ ਅਸੀਂ ਨੋਟ ਕਰਕੇ, ਸਾਡੇ ਡਾਕਟਰ ਭਗਵੰਤ ਜੀ ਨੇ ਜੀ, ਅ, ਉਹ ਆਲਰੇਡੀ ਟੀਮ ਸਾਡੀ ਇੱਕ ਗਈ ਹੋਈ ਹੈ, ਹਿਸਟੋਰੀਅਨ ਸਮਰ ਸਿੰਘ ਨੇ, ਉਹ ਆਲਰੇਡੀ ਉੱਥੇ ਪਹੁੰਚੇ ਹੋਏ ਨੇ, ਤੇ ਅਸੀਂ ਵੀ ਇਹ ਸਾਰੀਆਂ ਮੈਡੀਸਨ ਦਾ ਪ੍ਰਬੰਧ ਕਰਕੇ ਅ, ਇੱਥੋਂ ਨਾਭੇ ਤੋਂ, ਨਾਭੇ ਦੀ ਸੰਗਤ ਤੋਂ, ਦਾਸ ਵੱਲੋਂ ਆਪ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਇੱਕ ਅ, ਇਹ ਜਿਹੜੀ ਅਗਲੀ ਜਿਹੜੀ ਮਾਲੀ ਮਦਦ ਭੇਜ ਰਹੇ ਹਾਂ ਹੜ੍ਹ ਪੀੜਤਾਂ ਵਾਸਤੇ।
ਹਾਂਜੀ, ਕੀ ਕਹਿਣਾ ਚਾਹੁੰਦੇ ਜੀ?
ਮਿਹਨਤ ਮਜ਼ਦੂਰੀ ਕਰਨ।
ਸਤਿ ਸ਼੍ਰੀ ਅਕਾਲ ਜੀ। ਸਾਰੇ ਭਰਾਵਾਂ ਦਾ ਧੰਨਵਾਦ, ਐਮਐਲਏ ਸਾਹਿਬ ਦਾ, ਐਮਐਲਏ ਸਾਹਿਬ ਦੀ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦੇ ਹਾਂ। ਸਾਡੀ ਸਾਰੀ ਟੀਮ ਧੰਨਵਾਦ ਕਰਦੀ ਆ। ਸਾਡੇ ਥੋੜੇ ਜਿਹੇ ਬੋਲਣ ਨਾਲ ਇਹ ਇਹਨਾਂ ਟਾਈਮ ਚੋਂ ਟਾਈਮ ਕੱਢ ਕੇ ਸਾਡੇ ਕੋਲ ਪਹੁੰਚੇ ਤੇ ਅਸੀਂ ਸਾਡੀ ਸੋਚ ਸੀ ਕਿ ਮੈਂ ਇਹਨਾਂ ਦਾ ਫੇਸਬੁੱਕ ਤੇ ਪੜ੍ਹਿਆ ਸੀ ਮਾਨ ਸਾਹਿਬ ਦਾ ਵੀ ਜਿੰਨੀ ਵੀ ਸਾਡਾ ਉਹ ਦਾਨ ਕਰ ਸਕਦਾ, ਤਾਂ ਅਸੀਂ ਸੋਚਿਆ, ਵਿਚਾਰ ਕਰਿਆ ਸਾਰਿਆਂ ਨੇ ਵੀ ਕਿੰਨਾ ਕੁ ਅਸੀਂ ਕਰ ਸਕਦੇ ਹਾਂ, ਕਿਉਂਕਿ ਅੱਜ ਦੀ ਡੇਟ ਸਾਡਾ ਮੰਦਾ ਚੱਲ ਰਿਹਾ ਕੰਮ ਮੀਂਹ ਕਰਕੇ। ਅਸੀਂ ਫਿਰ ਵੀ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕੀਤੀ ਹੈ ਜੀ ਵੀ ਅਸੀਂ ਸਾਡੇ ਥੋੜੇ ਜਿਹੇ ਪੈਸੇ ਦੇ ਵਿੱਚੋਂ ਵੀ ਅਸੀਂ ਥੋੜਾ ਦਾਨ ਕਰ ਸਕੀਏ ਔਰ ਪ੍ਰਮਾਤਮਾ ਇੰਨੀ ਮਿਹਰ ਕਰਿਆ ਕਿ ਨੂੰ ਵੱਧ ਚੜ ਕੇ ਅਸੀਂ ਹਰ ਚੀਜ਼ ਦਾ ਹਿੱਸਾ ਦਈਏ। ਸਾਡੀ ਸੋਚ ਮਾਨ ਸਾਹਿਬ ਵੀ ਅਸੀਂ ਖੂਨਦਾਨ ਕੈਂਪ ਵੀ ਲਾਇਆ ਕਰਾਂਗੇ ਜੀ, ਤੇ ਜਿਵੇਂ ਅਹ, ਸਭਾ ਦੇ ਹੋ ਗਿਆ ਜੀ ਲੰਗਰ, ਨੈਣਾ ਦੇਵੀ ਦਾ ਲੰਗਰ ਹੋ ਗਿਆ ਜੀ, ਤੇ ਸਕੂਲਾਂ 'ਚ ਜਿਹੜੇ ਗਰੀਬ ਬੱਚੇ ਨੇ ਉਹਨਾਂ ਨੂੰ ਯੂਨੀਫਾਰਮ, ਕਾਪੀਆਂ ਪ੍ਰੋਵਾਈਡ ਕਰਕੇ ਦਿਆ ਕਰਾਂਗੇ।
ਅੱਜ ਤੁਸੀਂ ਕੀ ਕੀ ਦਾਨ ਕਰ ਰਹੇ ਹੋ?
ਅੱਜ ਸਰ ਸਿਰਫ ਸਾਨੂੰ ਅਸੀਂ ਆਟਾ ਦਾ- ਦੇ ਰਹੇ ਹਾਂ।
ਹੋਰ ਕੁਝ ਕੀ ਕਹਿਣਾ ਚਾਹੁੰਦੇ ਹੋ?
ਬਸ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ, ਦੇਵ ਮਾਨ ਸਾਹਿਬ ਦਾ, ਸਾਡੀ ਸਾਰੀ ਟੀਮ ਦਾ, ਦੇਵ ਮਾਨ ਸਾਹਿਬ ਦੀ ਸਾਰੀ ਟੀਮ ਦਾ ਜੀ।
ਤੁਹਾਨੂੰ ਪਿੱਛੇ ਕੋਈ ਮੁਸ਼ਕਲ ਆ ਰਹੀਆਂ ਸੀ, ਉਹਦੇ ਸੰਬੰਧ ਚ ਕੋਈ?
ਉਹ ਮਾਨ ਸਾਹਿਬ, ਦੇਖੋ ਜੀ, ਸਾਨੂੰ ਦਿੱਕਤ ਆਈਆਂ ਸੀਗੀਆਂ ਜੀ, ਉਹ ਚੀਜ਼ ਦਾ ਹੱਲ ਸਾਡਾ ਮਾਨ ਸਾਹਿਬ ਨੇ ਕੀਤਾ ਸੀ ਜੀ। ਉਹ ਬਹੁਤ ਸ਼ੁਕਰਗੁਜ਼ਾਰ ਹਾਂ ਅਸੀਂ ਮਾਨ ਸਾਹਿਬ ਦੇ, ਇੱਕ ਥੋੜੇ ਜਿਹੇ ਬੋਲ ਨਾਲ ਇਹਨਾਂ ਨੇ ਸਾਡਾ ਹੱਲ ਕਰਤਾ ਸੀ।
ਠੀਕ ਹੈ।